ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਕਿਉਂਕਿ ਹੁਣ ਫਸਲ ਦਾ ਜਿਹੜਾ ਸ਼ਿਮਲਾ ਮਿਰਚ ਆਪਾਂ ਗੱਲ ਕਰਦੇ ਹਾਂ, ਜਿਹੜਾ ਸਹੀ ਟਾਈਮ ਹੈ ਉਹ ਸਟਾਰਟ ਹੋ ਚੁੱਕਿਆ ਹੈ। ਕਿਉਂਕਿ ਇਸ ਟਾਈਮ ਆਪਾਂ ਮਿਰਚ ਨੂੰ ਹੁਣ ਜਿਹੜੀਆਂ ਫਰੂਟ ਵਾਲੀਆਂ ਜਿਹੜੀਆਂ ਸਪਰੇਆਂ ਜਾਂ ਫਲ ਚਕਾਉਣ ਸਪਰੇਆਂ ਉਹ ਸਟਾਰਟ ਹੋ ਜਾਣੀਆਂ ਨੇ। ਤੇ ਇੱਕ ਹੁਣ ਸੀ ਸਮੱਸਿਆ ਮੇਨ ਆਊਗੀ ਕਿ ਜਿਹੜੀ ਡੋਡੀ ਦਾ ਪੀਲਾ ਪੈ ਕੇ ਡਿੱਗਣਾ ਹੈ, ਉਹ ਸਮੱਸਿਆ ਵੀ ਸਟਾਰਟ ਬਸ ਹੋਣ ਵਾਲੀ ਹੈ, ਕਿਉਂਕਿ ਆਹ ਟਾਈਮ 'ਚ ਆ ਕੇ ਉਹ ਸਟਾਰਟ ਹੋ ਜਾਂਦੀ ਹੈ। ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ, ਨਾਲੇ ਗੱਲ ਕਰਾਂਗੇ ਵੀ ਜਿੱਥੇ ਹੁਣ ਸਾਨੂੰ ਲੋੜ ਹੈ ਮੇਨ ਵਾਇਰਸ ਵਾਸਤੇ ਵੀ ਉਹਨੂੰ ਅਸੀਂ ਕਿਵੇਂ ਕੰਟਰੋਲ ਕਰ ਸਕਦੇ ਹਾਂ, ਤੇ ਜਿਹੜੀ ਮਿਰਚ ਦੀ ਫਟਾਰ ਹੈ ਉਹ ਬਹੁਤ ਜ਼ਿਆਦਾ ਘੱਟ ਹੈ। ਵਿਸ਼ੇ ਦੋ ਲੈ ਕੇ ਚੱਲੇ ਆਪਾਂ। ਇੱਕ ਹੁਣ ਜਿਹੜਾ ਮੌਸਮ ਦਾ ਪੂਰਾ ਜਿਹੜਾ ਫਰਕ ਉਹ ਪੈ ਚੁੱਕਿਆ, ਤੇ ਜਿੱਥੇ ਸਾਡੀਆਂ ਹਜੇ ਮਿਰਚਾਂ ਦੇ ਉੱਪਰ ਜਿਵੇਂ ਤੁਸੀਂ ਆਪਾਂ ਖੇਤ 'ਚ ਖੜ੍ਹੇ ਤੇ ਵੀ ਲਿਫਾਫਾ ਹਜੇ ਪਾਇਆ ਹੋਇਆ। ਸੋ ਜਿਹੜੀਆਂ ਮਿਰਚਾਂ ਲਿਫਾਫਾ ਪਾਇਆ, ਤੁਸੀਂ ਲਿਫਾਫਾ ਹੁਣ ਹਟਾ ਦਿਓ, ਕਿਉਂਕਿ ਲਿਫਾਫੇ ਦਾ ਹਟਾਉਣ ਦਾ ਸਹੀ ਟਾਈਮ ਆ ਚੁੱਕਿਆ। ਹੁਣ ਦੁਪਹਿਰ ਦਾ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਤੇ ਮਿਰਚ ਨੂੰ ਕਈ ਵਾਰੀ ਹੀਟ ਦੀ ਪ੍ਰੋਬਲਮ ਹੈ ਉਹ ਆਉਣ ਲੱਗ ਜਾਂਦੀ ਹੈ, ਫਿਰ ਪੱਤਿਆਂ 'ਚ ਬਰਨਿੰਗ ਆਉਂਦੀ ਹੈ ਕਾਫੀ, ਤੇ ਜਿਹੜੀ ਸਾਡੀ ਮਿਰਚ ਹੈ ਉਹ ਸੁਸਤ ਹੋ ਜਾਂਦੀ ਹੈ। ਇਸ ਚੀਜ਼ਾਂ 'ਤੇ ਆਪਾਂ ਗੱਲਬਾਤ ਕਰਦੇ ਹਾਂ, ਤੁਸੀਂ ਮੇਰੇ ਨਾਲ ਬਣੇ ਰਹੋ। ਹੁਣ ਕਾਗਜ਼ ਦਾ ਹਟਾਉਣਾ ਬਿਲਕੁਲ ਜ਼ਰੂਰੀ ਹੈ। ਜੇ ਤੁਸੀਂ ਕਾਗਜ਼ ਪੱਕੇ ਤੌਰ 'ਤੇ ਰਿਮੂਵ ਨਹੀਂ ਕਰਨਾ ਜਾਂ ਪੱਕੇ ਤੌਰ 'ਤੇ ਕਾਗਜ਼ ਨਹੀਂ ਹਟਾਉਣਾ, ਤਾਂ ਤੁਸੀਂ ਘੱਟੋ ਘੱਟ ਇਹਨੂੰ ਖਾਲੀਆਂ ਦੇ ਵਿੱਚ ਲੰਮਾ ਪਾ ਕੇ ਰੱਖ ਸਕਦੇ ਹੋ, ਤਾਂ ਜਿਹੜੀ ਇਹਨੂੰ ਹੀਟ ਤੋਂ ਇਹ ਮਿਰਚ ਬਚ ਸਕੇ। ਤੇ ਜਿਹੜੀ ਆਪਾਂ ਪਹਿਲਾਂ ਵੀਡੀਓ 'ਚ ਬੋਲੇ ਸੀ ਕਿ ਹੁਣ ਪ੍ਰੋਬਲਮ ਸਾਰੀਆਂ ਆਉਣਗੀਆਂ, ਕਿਉਂਕਿ ਜਦੋਂ ਹੁਣ ਮਿਰਚ ਨੇ ਫਰੂਟ ਦੇ ਵਿੱਚ ਪੈਣਾ, ਇਹਦਾ ਜ਼ੋਰ ਵੀ ਲੱਗਣਾ ਤੇ ਇਹਨੂੰ ਖੁਰਾਕ ਦੀ ਵੀ ਲੋੜ ਹੈ। ਖੁਰਾਕ ਤੁਸੀਂ ਦੇਣੀ ਸਟਾਰਟ ਕਰ ਦਿਓ। ਸਭ ਤੋਂ ਪਹਿਲਾਂ ਹੁਣ ਜਿਹੜਾ ਕੋਈ ਡੋਡੀ ਫਰੂਟ ਲੱਗਿਆ, ਹੁਣ ਇਹ ਪੀਲਾ ਹੋ ਕੇ ਡਿੱਗਣਾ ਸਟਾਰਟ ਹੋ ਜਾਣਾ। ਤਾਂ ਤੁਸੀਂ ਉਹਦੇ ਵਾਸਤੇ ਜਿਵੇਂ ਆਪਾਂ ਤੁਸੀਂ 1345 ਤੇ ਪਲੱਸ ਬੋਰਨ ਜਿਹੜੀ ਸਪਰੇਅ ਹੈ ਤੁਸੀਂ ਉਹ ਕਰਵਾ ਸਕਦੇ ਹੋ। ਤੇ ਹਜੇ 5234 ਥੋੜ੍ਹਾ ਸਟਾਰਟ ਬੇਸ਼ੱਕ ਨਾ ਕਰਿਓ, ਕਿਉਂਕਿ ਜਿਹੜੀਆਂ ਡੌਲਾਂ ਜ਼ਿਆਦਾ ਉੱਥੇ 5234 ਕਈ ਵਾਰੀ ਮਤਲਬ ਕਿ ਮਿਰਚ ਦਬਣੀ ਸਟਾਰਟ ਹੋ ਜਾਂਦੀ ਹੈ, ਕਿਉਂਕਿ ਉਨੀ ਖੁਰਾਕ ਹਜੇ ਉਹ ਨਹੀਂ ਚੱਲ ਪਾਉਂਦੀ। ਇਸ ਕਰਕੇ 13-0-45 ਸਭ ਤੋਂ ਪਹਿਲਾਂ ਤੇ ਪਲੱਸ ਵਿੱਚ ਬੋਰਨ, ਜਿਹੜੀ ਬੋਰਨ ਦੀ ਡੋਜ਼ ਵੀ ਰੱਖਣੀ ਹੈ 100 ਗ੍ਰਾਮ ਪ੍ਰਤੀ ਏਕੜ ਹਿਸਾਬ ਨਾਲ ਰੱਖ ਸਕਦੇ ਹੋ, ਜ਼ਿਆਦਾ ਡੋਜ਼ ਨਾ ਦਿਓ, ਕਿਉਂਕਿ ਕਈ ਵਾਰੀ ਪੱਤਿਆਂ ਦੀ ਬਰਨਿੰਗ ਬਹੁਤ ਜ਼ਿਆਦਾ ਉਹ ਲਿਆ ਆਉਂਦਾ ਤੇ ਪੱਤਿਆਂ ਨੂੰ ਜਿਹੜਾ ਸਾੜਨਾ ਉਹ ਸਟਾਰਟ ਕਰ ਦਿੰਦਾ। ਤੇ ਇੱਕ ਇਹ ਧਿਆਨ ਰੱਖਣਾ ਹੈ ਕਿ ਮੇਨ ਜਿਹੜਾ ਤੁਸੀਂ 1345 ਵੀ ਕਰੋਗੇ ਤਾਂ ਜਿਹੜਾ ਪਾਣੀ ਹੈ ਉਹਦੀ ਮਾਤਰਾ ਵੱਧ ਰੱਖਣੀ ਹੈ, ਕਿਉਂਕਿ ਜ਼ਿਆਦਾ ਗਾੜ੍ਹਾ ਕਰਕੇ ਪੱਤੇ ਨਾ ਸੁੱਟਿਓ, ਉੱਥੇ ਵੀ ਪੱਤੇ ਜਿਹੜੀ ਸੁੱਕਣ ਦੀ ਸਮੱਸਿਆ ਉਹ ਆ ਜਾਂਦੀ ਹੈ। ਇਹ ਚੀਜ਼ ਦਾ ਤੁਸੀਂ ਮੇਨ ਖਾਸ ਧਿਆਨ ਰੱਖਣਾ। ਤੇ ਜਿਹੜੀਆਂ ਹਲਕੇ ਤੇਲੇ ਸਪਰੇਆਂ ਨੇ ਤੁਸੀਂ ਹਲਕੀਆਂ ਉਹ ਸਟਾਰਟ ਕਰ ਸਕਦੇ ਹੋ। ਹੁਣ ਤੇਲੇ ਦਾ ਅਟੈਕ ਵੀ ਇੱਕ ਲਖਤ ਆਉਣਾ ਹੈ। ਤੇ ਤੁਹਾਨੂੰ ਮੈਂ ਵੀਡੀਓ ਬੈਕ ਕੈਮਰੇ ਵੱਲ ਲੈ ਕੇ ਚੱਲਦਾ। ਹਾਂਜੀ, ਹੁਣ ਜਿਵੇਂ ਇਹੋ ਜਿਹੇ ਇਸ ਤਰ੍ਹਾਂ ਦੇ ਪੌਦੇ ਨੇ ਜਿਨ੍ਹਾਂ ਨੇ ਹਜੇ ਤੱਕ ਬਿਲਕੁਲ ਗਰੋਥ ਬਹੁਤ ਘੱਟ ਲਈ ਹੋਈ ਹੈ, ਕਿਉਂਕਿ ਸਮਾਂ ਥੋੜ੍ਹਾ ਜਿਹਾ ਹੁਣ ਘੱਟ ਰਹਿ ਚੁੱਕਿਆ, ਕਿਉਂਕਿ ਮਿਰਚ ਫਰੂਟ ਦੇ ਵਿੱਚ ਆਉਣੀ ਬਿਲਕੁਲ ਸਟਾਰਟ ਹੋ ਚੁੱਕੀ ਹੈ। ਇਹਨਾਂ ਦੇ ਉੱਪਰ ਤੁਸੀਂ ਖਾਸ ਧਿਆਨ ਦਿਓ। ਜੇ ਲਗਾਤਾਰ ਤੁਸੀਂ ਗਰੋਥ ਸਪਰੇਅ ਤੇ ਕੋਈ ਵੀ ਕਰਵਾ ਸਕਦੇ ਹੋ ਜਿੱਥੇ ਘੱਟ ਹੈ, ਇਹ ਧਿਆਨ ਰੱਖਿਓ। ਜਿਹੜੀ ਤੁਹਾਡੀ ਮਿਰਚੀ ਡੋਲ ਜ਼ਿਆਦਾ ਵੱਡੀ ਹੈ, ਉਹਨਾਂ ਨੇ ਦਵਾਈ ਨਹੀਂ ਕਰਨੀ, ਇਹ ਖਾਸ ਧਿਆਨ ਰੱਖਿਓ। ਜੇਕਰ ਜਿੱਥੇ ਡੋਲਾਂ ਤੁਹਾਡੀਆਂ ਛੋਟੀਆਂ ਨੇ, ਵਿੱਚ ਪੌਦੇ ਛੋਟੇ, ਉੱਥੇ ਤੁਸੀਂ ਸਪਰੇਅ ਸਟਾਰਟ ਕਰ ਸਕਦੇ ਹੋ। ਤੇ ਕਾਗਜ਼ ਨੂੰ ਹਟਾ ਦਿਓ, ਕਿਉਂਕਿ ਜੇ ਮੰਨ ਲਓ ਹੁਣ ਇਹ ਪੌਦੇ ਦੇਖੋ ਜ਼ਿਆਦਾ ਵੱਡੇ ਹੈ, ਹੁਣ ਇਹ ਟੱਚ ਕਰ ਰਹੇ ਆ। ਜਿੱਥੇ ਇਹ ਪੌਦਾ ਟੱਚ ਕਰ ਰਿਹਾ, ਤੁਸੀਂ ਦੇਖ ਰਹੇ ਹੋ ਪੱਤੇ ਤੇ ਹਲਕੀ ਜਿਹੜੀ ਬਰਨਿੰਗ ਹੈ ਉਹ ਆਉਣੀ ਸਟਾਰਟ ਹੋ ਚੁੱਕੀ ਹੈ। ਮੁੜ ਕੇ ਪੱਤੇ ਸੜਨੇ ਜਿਹੜੇ ਸਟਾਰਟ ਹੋ ਜਾਣੇ ਆ ਤੇ ਆਪਾਂ ਨੂੰ ਦਿੱਕਤ ਬਹੁਤ ਜ਼ਿਆਦਾ ਆਉਣੀ ਹੈ। ਸੋ ਸਭ ਦਾ ਧੰਨਵਾਦ। ਵੀਡੀਓ ਸ਼ੇਅਰ ਕਰਿਓ ਵੱਧ ਤੋਂ ਵੱਧ, ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਪਹੁੰਚਾਇਓ, ਤਾਂ ਜੋ ਆਪਾਂ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਡੇ ਤੱਕ ਆਉਂਦੇ ਰਹੀਏ। ਤੇ ਆਪਣਾ ਚੈਨਲ ਖੇਤੀਬਾੜੀ ਅਪਡੇਟ ਚੈਨਲ ਨੂੰ ਜਰੂਰ ਫੋਲੋ ਕਰ ਲਿਓ ਤੇ ਸਬਸਕ੍ਰਾਈਬ ਕਰ ਲਿਓ। ਧੰਨਵਾਦ ਸਭ ਦਾ, ਜਿਉਂਦੇ ਵੱਸਦੇ ਰਹੋ ਜੀ।